ਨਮਸਕਾਰ ਜੀ, welcome Samana Today news. ਅੱਜ ਸਮਾਣਾ ਦੇ ਨੈਣਾ ਆਰੀਆ ਧਰਮਸ਼ਾਲਾ ਵਿਖੇ ਇੱਕ ਦਰਖਾਸਤ ਮੇਲਾ ਲਗਾਇਆ ਗਿਆ, ਜਿਸ ਵਿੱਚ ਦੋਨਾਂ ਧਿਰਾਂ ਨੂੰ ਬੁਲਾ ਕੇ ਉਹਨਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਵਾਇਆ ਗਿਆ। ਇਸ ਮੇਲੇ ਵਿੱਚ ਐਸਪੀ ਜਸਵੀਰ ਸਿੰਘ, ਡੀਐਸਪੀ ਨੇਹਾ ਅਗਰਵਾਲ, ਥਾਣਾ ਸਦਰ ਮੁਖੀ ਅਵਤਾਰ ਸਿੰਘ ਅਤੇ ਵੱਖ-ਵੱਖ ਮੁਲਾਜ਼ਮਾਂ ਵੱਲੋਂ ਇਹ ਆਯੋਜਨ ਕਰਵਾਇਆ ਗਿਆ। ਇਸ ਮੌਕੇ ਐਸਪੀਡੀ, ਐਸਪੀ ਅਤੇ ਟ੍ਰੈਫਿਕ ਪੁਲਿਸ ਮੁਖੀ ਸੁਖਜਿੰਦਰ ਸਿੰਘ ਵੱਲੋਂ ਵਾਤਾਵਰਣ ਦੀ ਸੰਭਾਲ ਲਈ ਬੂਟੇ ਲਗਾਏ। ਇਸ ਮੌਕੇ ਐਸਪੀ ਜਸਵੀਰ ਸਿੰਘ ਨੇ ਦੱਸਿਆ ਕਿ ਅੱਜ ਸਿਟੀ ਥਾਣਾ ਜਾਂ ਸਦਰ ਥਾਣਾ ਤੋਂ ਇਲਾਵਾ ਡੀਐਸਪੀ ਦਫ਼ਤਰ ਵਿੱਚ ਸ਼ਿਕਾਇਤਾਂ ਦੇ ਕੇਸ ਪੈਂਡਿੰਗ ਸਨ, ਉਹਨਾਂ ਦਾ ਨਿਪਟਾਰਾ ਕਰਵਾਉਣ ਲਈ ਦਰਖਾਸਤ ਮੇਲਾ ਲਗਾਇਆ ਗਿਆ। ਜਦੋਂ ਕਿ ਦੇਖਿਆ ਜਾ ਰਿਹਾ ਹੈ ਕਿ ਮੇਲਾ ਵਿੱਚ ਜ਼ਿਆਦਾਤਰ ਸ਼ਿਕਾਇਤਾਂ ਪੁਲਿਸ ਖਿਲਾਫ ਸਨ। ਜੋ ਲੜਾਈ ਝਗੜਿਆਂ ਦੇ ਕੇਸ 3-4 ਮਹੀਨਿਆਂ ਤੋਂ ਪੈਂਡਿੰਗ ਸਨ, ਉਹਨਾਂ ਦਾ ਨਿਪਟਾਰਾ ਕਰਾਇਆ ਗਿਆ। ਮੇਲੇ ਵਿੱਚ ਆਏ ਲੋਕਾਂ ਨੇ ਕਿਹਾ ਕਿ ਪੁਲਿਸ ਥਾਣੇ ਵਿੱਚ ਸ਼ਿਕਾਇਤਾਂ ਦਾ ਨਿਪਟਾਰਾ ਨਹੀਂ ਹੁੰਦਾ, ਕਈ ਕਈ ਮਹੀਨੇ ਕੇਸ ਪੈਂਡਿੰਗ ਰਹਿੰਦੇ ਹਨ। ਲੋੜ ਹੈ ਕਿ ਥਾਣੇ ਵਿੱਚ ਵੀ ਨਿਪਟਾਰਾ ਹੋ ਜਾਵੇ ਤਾਂ ਕਿ ਲੋਕਾਂ ਨੂੰ ਜ਼ਿਆਦਾ ਪਰੇਸ਼ਾਨ ਨਾ ਹੋਣਾ ਪਵੇ। ਉਹਨਾਂ ਕਿਹਾ ਕਿ ਏਟੀਐਮ ਵਿੱਚ ਲੋਕਾਂ ਨਾਲ ਠੱਗੀ ਨੂੰ ਵੀ ਕਈ ਮਹੀਨੇ ਬੀਤ ਜਾਂਦੇ ਹਨ, ਜਿਨ੍ਹਾਂ ਦੀ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਦੀਪ ਸਿੰਘ ਹੈ ਜੀ।
ਹਰਦੀਪ ਸਿੰਘ, ਕਿਹੜਾ ਪਿੰਡ ਤੁਹਾਡਾ?
ਭਿੰਡਰ ਕਲੋਨੀ ਜੀ।
ਪਿੰਡਰ ਕਲੋਨੀ। ਤੁਹਾਡੇ ਏਟੀਐਮ 'ਚ ਪੈਸੇ ਨਿਕਲੇ ਹੋਏ ਸੀ?
ਹਾਂਜੀ।
ਕਿੰਨੇ ਮਹੀਨੇ ਹੋ ਗਏ?
ਇਹ ਹੋ ਚੱਲੇ ਜੀ, 2.5 ਮਹੀਨੇ ਹੋ ਚੱਲੇ ਨੇ ਜੀ।
2.5 ਮਹੀਨੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੁਣ ਤੱਕ?
ਕਾਰਵਾਈ ਵਿੱਚ ਪੁਲਿਸ ਵਾਲੇ ਕਰ ਦਿੰਦੇ ਜੀ, ਕਰ ਦਿੰਦੇ ਆ ਜੀ, ਚੱਲਣ ਦੇ ਜੀ ਕਾਰਵਾਈ।
ਹੋਈ ਨਹੀਂ?
ਨਾ ਜੀ, ਹੋਈ ਕੋਈ ਨਹੀਂ ਇਹਦੇ।
2.5 ਮਹੀਨੇ ਤੋਂ?
ਹਾਂਜੀ।
ਸੁਰਿੰਦਰਪਾਲ ਸਿੰਘ ਤੇ ਨਹੀਂ, ਸੁਰਿੰਦਰਪਾਲ ਸਿੰਘ।
ਸੁਰਿੰਦਰਪਾਲ ਸਿੰਘ ਜੀ।
ਹਾਂਜੀ।
ਜਿਹੜਾ ਦਰਖਾਸਤ ਮੇਲਾ ਪੁਲਿਸ ਵੱਲੋਂ ਲਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਜੇ ਤੱਕ ਤਾਂ ਸਾਨੂੰ ਸੱਦਿਆ ਹੈ, ਇੱਕ ਪਾਰਟੀ ਆ ਜਾਂਦੀ ਹੈ, ਦੂਜੀ ਆਉਂਦੀ ਨਹੀਂ। ਮੁੱਖ ਅਫਸਰ ਸਾਹਿਬ ਕਹਿੰਦੇ ਨੇ ਆ ਰਹੇ ਨੇ, ਐਸਐਚਓ ਸਾਹਿਬ ਉਹ ਨਹੀਂ ਪਹੁੰਚੇ ਹੈਗੇ। ਜਦੋਂ ਕੋਈ ਅਫਸਰ ਆਊਗਾ, ਮੱਥੇ ਲੱਗਾਂਗੇ, ਫੇਰ ਹੀ ਸਾਡੀ ਗੱਲ ਬਣੂਗਾ। ਉਹ ਬੈਠੇ ਆ ਕੁਰਸੀਆਂ ਤੇ, 2 ਘੰਟੇ ਹੋ ਗਏ।
ਕੋਈ
ਹਜੇ ਤੱਕ ਕੁਝ ਪੱਲੇ ਨਹੀਂ ਪਿਆ ਸਾਡੇ।
ਨਹੀਂ ਪੱਲੇ ਪਿਆ?
ਨਹੀਂ।
ਸਿੰਘ।
ਦਲਜੀਤ ਜੀ, ਕਿਹੜਾ ਪਿੰਡ ਹੈ?
ਆਪਣਾ ਸਮਾਣਾ।
ਸਮਾਣਾ।
ਹਾਂਜੀ, ਪਿੰਡਰ ਕਲੋਨੀ। ਇਹ ਜੀ ਸਾਡੇ ਮੈਂ ਏਟੀਐਮ ਕਾਰਡ ਤੇ ਉੱਥੇ ਮੇਰੇ ਕੋਲ ਖੋਹ ਕੇ ਲੈ ਗਏ ਏਟੀਐਮ ਕਾਰਡ। ਉਹ 50,000 ਰੁਪਈਆ ਲੈ ਕੇ ਭੱਜ ਗਏ। ਔਰ ਮੈਂ ਜਾ ਕੇ ਰਿਪੋਰਟ ਲਿਖਾਈ ਨੂੰ ਅੱਜ 6 ਮਹੀਨਿਆਂ ਦੀ ਕੋਈ ਕਾਰਵਾਈ ਨਹੀਂ। ਮੈਨੂੰ ਨਾ ਬੁਲਾਇਆ ਗਿਆ, ਨਾ ਪੁੱਛਿਆ ਗਿਆ, ਨਾ ਮੇਰੇ ਉਸ 50,000 ਦਾ ਕੁਝ ਕੀਤਾ ਗਿਆ।
ਦਰਖਾਸਤ
ਹੈਂ?
ਪੰਜਾਬ ਪੁਲਿਸ ਵੱਲੋਂ ਦਰਖਾਸਤ ਮੇਲਾ ਲਾਇਆ, ਇੱਥੇ ਕੁਝ ਨਹੀਂ ਨਿਬੜਿਆ?
ਮੈਂ, ਹਾਂਜੀ ਹਾਂ ਸਰ, ਮੈਂ ਸਿਟੀ ਸਮਾਣਾ ਲਾਈ ਦਰਖਾਸਤ ਜਾ ਕੇ ਮੌਕੇ ਤੇ। ਮੈਨੂੰ ਕੋਈ ਨਹੀਂ, ਬਸ ਜੀ ਆਹ ਭਾਲ ਕਰ ਰਹੇ ਆ, ਇਹ ਕਰ ਰਹੇ ਆ, ਉਹ ਕਰ ਰਹੇ ਆ। ਬਾਅਦ ਦੇ ਵਿੱਚ ਮੈਨੂੰ ਇੱਕ ਦੋ ਵਾਰ ਜਾਣ ਤੇ ਸਗੋਂ ਇਹ ਕਿਹਾ ਵੀ ਕੀ ਕਰੀਏ ਤੇਰੇ ਵਾਸਤੇ। ਬਸ ਮੈਂ ਇਸ ਸ਼ਰਮ ਦਾ ਮਾਰਾ, ਬਜ਼ੁਰਗ ਬੰਦਾ, ਅੱਖਾਂ ਤੋਂ ਮੈਂ ਚੱਜ ਨਾਲ ਵੇਖ ਨਹੀਂ ਸਕਦਾ, ਘੜੀ ਘੜੀ ਮੈਂ ਕੀ ਜਾਵਾਂ ਜੀ ਉੱਥੇ, ਜੋ ਮੇਰੇ ਕਾਰਵਾਈ ਨਹੀਂ ਹੋਈ।
ਮੇਰਾ ਨਾਮ ਜੀ ਦਿਨੇਸ਼ ਕੁਮਾਰ ਹੈ ਜੀ।
ਦਿਨੇਸ਼ ਕੁਮਾਰ ਜੀ, ਅੱਜ ਦਰਖਾਸਤ ਮੇਲਾ ਲਾ ਰੱਖਿਆ ਪੁਲਿਸ ਨੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਵੀ ਕੋਈ ਮਤਲਬ ਕਿ ਮੁੰਡਾ ਫੜ ਕੁੱਟੇ ਕੋਈ?
ਹਾਂਜੀ, ਮੇਰੇ ਮੁੰਡੇ ਨੂੰ ਜੀ 30 ਅਪ੍ਰੈਲ ਨੂੰ ਛੇ ਸੱਤ ਮੁੰਡੇ ਘਰ ਆ ਕੇ ਮਾਰ ਗਏ ਸੀਗੇ ਜੀ। ਰੇਕੀ ਕਰਕੇ ਪੂਰਾ ਧਿਆਨ ਰੱਖ ਕੇ ਪਲਾਨ ਬਣਾ ਕੇ ਮਾਰਨ ਆਏ ਸੀਗੇ ਜਿਹਨੂੰ ਅਲਮਾਰਾ ਕਰਕੇ ਸਿੱਟ ਗਏ ਸੀਗੇ। ਮੈਂ ਕੰਪਲੇਂਟ ਵੀ ਕਰਾਈ ਹੋਈ ਤਾਂ ਕੋਈ ਕਾਰਵਾਈ ਅਜੇ ਤੱਕ ਫਿਲਹਾਲ ਹੋਈ ਨਹੀਂ ਹੈਗੀ ਜੀ। ਇਸੀ ਆਸ 'ਚ ਉਰੇ ਆਇਆ ਕੈਂਪ 'ਚ ਵੀ ਸ਼ਾਇਦ ਕੁਝ ਹੋ ਜੇ।
ਕਿੰਨੇ ਮਹੀਨੇ ਹੋ ਗਏ?
ਇਹ ਹੋ ਗਈ 2.25 ਮਹੀਨੇ ਹੋ ਗਏ, 30 ਅਪ੍ਰੈਲ ਦੀ ਗੱਲ ਹੈ ਜੀ।
6 ਮਹੀਨੇ ਤੱਕ ਕੋਈ ਕਾਰਵਾਈ ਨਹੀਂ ਕੀਤੀ?
ਹਜੇ ਕੋਈ ਕਾਰਵਾਈ ਨਹੀਂ ਹੋਈ ਜੀ। ਇੱਕ ਦੋ ਵਾਰ ਪੇਸ਼ ਕਰਿਆ ਸੀ ਉਹਨਾਂ ਨੂੰ, ਪਰ ਮਤਲਬ ਕੋਈ ਗੱਲ ਅੱਗੇ ਸਿਰੇ ਲੱਗੀ ਨਹੀਂ।
ਕੋਈ ਮੁੰਡਾ ਟਰੇਸ ਨਹੀਂ ਕੀਤਾ? ਨਹੀਂ, ਕੋਈ ਬੰਦਾ ਹੁਣ ਤੱਕ ਟਰੇਸ ਨਹੀਂ ਹੋਇਆ?
ਨਹੀਂ, ਬੰਦੇ ਫੜੇ ਗਏ ਸੀਗੇ, 7 ਮੁੰਡੇ ਸੀਗੇ ਜੀ।
ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਉਹਨਾਂ ਪੇਸ਼ ਵੀ ਕਰਿਆ ਸੀਗਾ, ਹਜੇ ਕੋਈ ਅੱਗੇ ਕਾਰਵਾਈ ਨਹੀਂ ਵਧੀ। ਹਾਂਜੀ ਹਾਂ।
ਜੀ ਕਲਾਸ਼ੋ।
ਕਲਾਸੋ।
ਹਾਂਜੀ।
ਕਿਹੜੇ ਮੋਹਰੇ ਦੇ ਰਹਿਣ ਵਾਲੇ ਹੋ?
ਅਸੀਂ ਇੰਦਰਾਪੁਰੀ, ਉਹ ਉੱਥੇ ਦਰਦੀ ਕਲੋਨੀ 'ਚ ਰਹਿੰਦੇ ਹਾਂ।
ਕੀ ਮਸਲਾ ਤੁਹਾਡਾ?
ਸਾਡਾ ਜ਼ਮੀਨ ਦਾ ਰੌਲਾ ਹੈ। ਮੇਰੇ ਮਾਸੀ ਦੇ ਮੁੰਡੇ ਨੇ ਜ਼ਮੀਨ ਦਵਾਈ ਸੀ ਮੈਨੂੰ, ਬਣਾ ਬਣਾਇਆ ਘਰ। ਮੇਰੇ ਤੋਂ 6.5 ਲੱਖ ਰੁਪਈਆ ਲੈ ਗਿਆ ਤੇ ਹੁਣ ਉਹ ਮੈਨੂੰ ਕਹਿੰਦਾ ਕਿਸ਼ਤਾਂ ਤੂੰ ਭਰ। ਉਹਦੇ ਤੇ ਲੋਨ ਕਰਾ ਗਿਆ 19 ਲੱਖ ਰੁਪਏ ਦਾ।
ਅੱਛਾ।
ਤੇ ਮੈਨੂੰ ਕਹਿੰਦਾ ਕਿਸ਼ਤ ਤੂੰ ਭਰ। ਮੈਂ ਕਿਸ਼ਤ ਕਿਵੇਂ ਭਰਾਂ? ਲੋਨ ਆਪਣੇ ਨਾਂ ਦੇ ਕਰਾ ਗਿਆ, ਰਜਿਸਟਰੀ ਆਪਣੀ ਜਨਾਨੀ ਦੇ ਨਾਂ ਦੇ ਕਰਾ ਗਿਆ।
ਅੱਛਾ।
ਤੇ ਮੈਨੂੰ ਕਹਿੰਦਾ ਲੋਨ ਤੂੰ ਭਰ ਕਿਸ਼ਤ। ਮੈਨੂੰ ਪਤਾ ਨਹੀਂ ਲੱਗਿਆ ਅਨਪੜ੍ਹ ਜਨਾਨੀ ਨੂੰ। ਤੇ ਮੇਰੀਆਂ ਕੁੜੀਆਂ ਆਈਆਂ ਨੇ ਵੀ ਮੰਮੀ, ਤੈਨੂੰ ਤਾਂ ਉਹਨੇ ਵੀ ਠੱਗ ਲਿਆ। ਵੀ ਹਾਂਜੀ, ਸਿਟੀ ਥਾਣੇ 'ਚ ਕਰਾਈ ਹੋਈ ਹੈ।
ਕੋਈ ਕੰਪਲੇਂਟ ਕਰਾਈ ਤੁਸੀਂ ਪੁਲਿਸ 'ਚ? ਫਿਰ ਹੁਣ ਤੱਕ ਨਿਬੜਿਆ ਨਹੀਂ ਕੁਛ?
ਉਹ ਕੁਛ ਨਹੀਂ ਸਾਡੇ ਸੁਣਵਾਈ ਹੋਈ। ਵੀ ਮੇਰੇ ਕੁੜੀ ਕਹਿੰਦੀ ਆ ਵੀ ਹੁਣ ਕਿਸ਼ਤਾਂ ਨਾ ਭਰੀ ਮੰਮੀ, ਤੈਨੂੰ ਤਾਂ ਵੀ ਪਹਿਲਾਂ ਠੱਗ ਲਿਆ, ਵੀ ਕਿਸ਼ਤਾਂ ਨਾ ਭਰੀ ਹੁਣ।
ਨਹੀਂ, ਅੱਜ ਦਰਖਾਸਤ ਮੇਲਾ ਲੱਗਿਆ ਹੈ, ਉਦੋਂ ਕੋਈ ਸੁਣਵਾਈ ਕਰਾਂਗੇ ਤੁਹਾਡੀ ਅੱਜ?
ਹਾਂਜੀ, ਦੇਖੋ ਸੁਣਵਾਈ ਕਰਨਗੇ ਅੱਜ। ਦੇਖੋ ਅੱਜ ਆਏ ਆ, ਦੇਖੋ ਡੀਐਸਪੀ ਸਾਹਿਬ ਕੀ ਕਹਿੰਦੇ ਨੇ।
ਓਕੇ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਡੀਆਈਜੀ ਰੇਂਜ ਭੁੱਲਰ ਸਾਹਿਬ ਤੇ ਐਸਐਸਪੀ ਸਾਹਿਬ ਜੀ ਦੀ ਪਹਿਲ ਕਦਮੀ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਦਾ ਜਿਹੜਾ ਦਰਖਾਸਤ ਨਿਵਾਰਨ ਦਿਵਸ ਤੇ ਵਣ ਮਹੋਤਸਵ ਨੂੰ ਧਿਆਨ ਦੇ ਵਿੱਚ ਰੱਖਦੇ ਬੂਟਿਆਂ ਨੂੰ ਲਗਾਉਣ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ।
ਕਿੰਨੇ ਕੇ ਬੰਦਾ ਦਰਖਾਸਤ ਨਿਪਟਾਰਾ ਕੀਤਾ ਜਾਵੇਗਾ ਤੁਹਾਡੇ?
ਹਾਂ, ਦਰਖਾਸਤਾਂ ਇਹਦੇ ਵਿੱਚ ਲਗਭਗ 50-60 ਪਾਰਟੀਆਂ ਕਾਲ ਕੀਤੀਆਂ ਹੈਗੀਆਂ ਨੇ ਤੇ ਉਹਦੇ ਵਿੱਚ ਡੀਐਸਪੀ ਸਾਹਿਬ ਦੀ ਦੇਖ ਰੇਖ ਦੇ ਵਿੱਚ ਅਲੱਗ-ਅਲੱਗ ਥਾਣਿਆਂ ਦੇ ਵਿੱਚੋਂ ਸਿਟੀ 1, ਜਿਸ ਤਰ੍ਹਾਂ ਕਿ ਆਪਣਾ ਸ਼ਹਿਰੀ ਥਾਣਾ ਤੇ ਦਿਹਾਤੀ ਥਾਣਾ, ਦੋਵਾਂ ਦੇ ਵਿੱਚੋਂ ਅਲੱਗ-ਅਲੱਗ ਆਈਓਜ਼ ਨੂੰ ਬੁਲਾਇਆ ਗਿਆ ਹੈਗਾ ਤੇ ਕੋਸ਼ਿਸ਼ ਕੀਤੀ ਗਈ ਹੈਗੀ ਹੈ ਕਿ ਸਾਰੇ ਜਿਹੜੇ ਹੈਗੇ ਨੇ ਸਮਾਜ ਦੇ ਜਿਹੜੇ ਪਤਵੰਤੇ ਸੱਜਣ, ਉਹਨਾਂ ਨੂੰ ਬੁਲਾ ਕੇ ਵੱਧ ਤੋਂ ਵੱਧ ਦਰਖਾਸਤਾਂ ਦਾ ਜਿਹੜਾ ਨਿਪਟਾਰਾ ਕੀਤਾ ਜਾਏ। ਤੇ ਸਾਡੇ ਵੱਲੋਂ ਜ਼ਿਆਦਾ ਕੋਸ਼ਿਸ਼ ਇਹ ਹੋਏਗੀ ਕਿ ਜਿਹੜੇ ਕੰਪਾਊਂਡੇਬਲ ਨੇ, ਜਿਹੜੇ ਵਿੱਚ ਸਮਝੌਤਾ ਹੋ ਸਕਦਾ, ਉਸ ਤਰ੍ਹਾਂ ਦੀ ਦਰਖਾਸਤਾਂ ਦਾ ਜਿਹੜਾ ਹੈਗਾ ਮਿਲ ਬਹਿ ਕੇ ਜਿਹੜਾ ਸਮਝੌਤਾ ਕਰਾ ਕੇ ਜਿਹੜਾ ਉਹਦਾ ਨਿਪਟਾਰਾ ਕੀਤਾ ਜਾਵੇ।